ਮਿਡਲ, ਹਾਈ, ਸੈਕੰਡਰੀ ਵਾਲੀ ਉਮਰ ਐਸੀ ਹੁੰਦੀ ਹੈ, ਕੋਰੇ ਕਾਗਜ਼ ਵਰਗਾ ਜਿਹੜਾ ਮਨ ਹੁੰਦਾ, ਜੋ ਮਰਜ਼ੀ ਲਿਖ ਦੋ। ਕਈ ਵਾਰੀ ਸਕੂਲਾਂ 'ਚੋਂ ਵੀ ਸਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ ਕਿ ਯਾਰੀ ਦੋਸਤੀ ਦੀ ਸਹੁੰ ਪਵਾ ਕੇ ਨਸ਼ਾ ਕਰਾ, ਇੱਕ ਵਾਰੀ ਲੱਗ ਗਏ, ਫਿਰ ਮੁੜ ਕੇ ਉਸ ਦਲਦਲ ਚੋਂ ਨਿਕਲਣਾ ਔਖਾ ਹੋ ਜਾਂਦਾ। ਅਸੀਂ ਐਸਐਸਪੀਜ਼ ਨੂੰ, ਡਿਪਟੀ ਕਮਿਸ਼ਨਰਸ ਨੂੰ, ਡੀਓਜ਼ ਨੂੰ ਇਹ ਕਿਹਾ ਕਿ ਤੁਸੀਂ ਰੈਗੂਲਰਲੀ ਸਕੂਲਾਂ 'ਚ ਵਿਜ਼ਿਟ ਕਰੋ, ਬੱਚਿਆਂ ਨੂੰ ਜਿਹੜਾ ਮਿਲੋ, ਉਹਨਾਂ ਦੀ ਕਾਉਂਸਲਿੰਗ ਕਰੋ ਕਿ ਆਪਾਂ ਬਹੁਤ ਵੱਡੇ ਬੰਦੇ ਬਣਨਾ ਹੈ, ਆਪਣੀ ਮੰਜ਼ਿਲ ਜਿਹੜੀ ਹੈ ਉਹ ਛੋਟੀ ਨਹੀਂ ਹੈਗੀ, ਗਲਤ ਸੰਗਤ ਦਾ ਸ਼ਿਕਾਰ ਨਹੀਂ ਹੋਣਾ, ਹਨਾ, ਤਾਂ ਕਿ ਉਹਨਾਂ ਦੀ ਨਾਲ ਨਾਲ ਇਹ ਕਾਉਂਸਲਿੰਗ ਵੀ ਹੁੰਦੀ ਰਹੇ ਕਿ ਅਸੀਂ ਇਨ ਇਹ ਕੰਮਾਂ ਤੋਂ ਬਚਣਾ। ਨਾਲ ਨਾਲ ਫਿਰ ਜਿਹੜੀ ਪੇਰੈਂਟ ਟੀਚਰ ਮੀਟਿੰਗ ਹੈ, ਉਹ ਵੀ ਸਾਨੂੰ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਕਿ ਸਕੂਲ ਤੋਂ ਬਾਅਦ ਬੱਚਾ ਕੀ ਕਰਦਾ ਹੈ, ਉਹਦੇ ਸਕੂਲ ਤੋਂ ਬਾਅਦ ਬੱਚੇ ਦੀ ਸੰਗਤ ਕਿਹੋ ਜਿਹੀ ਹੈ, ਇਹ ਤਾਂ ਪੇਰੈਂਟ ਹੀ ਦੱਸ ਸਕਦੇ ਨੇ। ਤੇ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਬੱਚਾ ਸਕੂਲ ਦੇ ਵਿੱਚ ਕਿਹਦੀ ਕਿਹੜੀ ਸੰਗਤ 'ਚ ਬਹਿੰਦਾ। ਸੋ ਇਹ ਜਿਹੜਾ ਸਰਕਾਰੀ ਸਕੂਲਾਂ 'ਚ ਅਸੀਂ ਪੇਰੈਂਟ ਟੀਚਰ ਮੀਟਿੰਗ, ਹਨਾ, ਵਿਦਿਆਰਥੀ ਮਾਪੇ ਮਿਲਣੀ ਸ਼ੁਰੂ ਕੀਤਾ, ਉਹ ਵੀ ਬਹੁਤ ਕਾਮਯਾਬ ਹੈ। ਤੇ ਨਾਲ ਸਕੂਲ ਜਦੋਂ ਛੁੱਟੀ ਹੋ ਜਾਂਦੀ ਹੈ, ਮਤਲਬ ਸਕੂਲ ਜਦੋਂ ਬੰਦ ਹੋ ਜਾਂਦਾ, ਉਹ ਤੋਂ ਬਾਅਦ ਸਕੂਲ 'ਚ ਕੌਣ ਕੌਣ ਆਉਂਦਾ? ਬਹੁਤ ਸਾਰੇ ਸਕੂਲ ਵੀ ਇਹੋ ਜਿਹੇ ਨੇ ਜਿਹੜੇ ਬੰਦ ਸਕੂਲ ਨੇ, ਉਹਨਾਂ 'ਚ ਕੰਧ ਕੁੰਧ ਭੰਨ ਕੇ ਜਾਂ ਕੋਈ ਰਸਤਾ ਬਣਾ ਕੇ ਉੱਥੇ ਗਲਤ ਅਨਸਰ ਜਿਹੜੇ ਨੇ, ਉਹ ਜਾਂ ਤਾਂ ਕੋਈ ਨਸ਼ੇ ਨੁਸ਼ੇ ਕਰਦੇ ਆ ਜਾਂ ਕੋਈ ਅਸ਼ਲੀਲ ਗੱਲਾਂ ਉੱਥੇ ਬਾਥਰੂਮਾਂ ਜਾਂ ਕੰਧਾਂ ਤੇ ਲਿਖ ਜਾਂਦੇ ਆ। ਉਹਦੇ ਵਾਸਤੇ ਵੀ ਅਸੀਂ, ਕਿਉਂਕਿ ਕੈਮਰੇ ਵੀ ਲੱਗੇ ਹੋਏ ਨੇ, ਸੀਸੀਟੀਵੀ, ਪਰ ਨਾਲ ਅਸੀਂ ਸਿਕਿਉਰਿਟੀ ਵੀ ਪ੍ਰੋਵਾਈਡ ਕਰਵਾ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਕਿਸਮ ਦਾ ਕੋਈ ਵੀ ਉਸ ਉਮਰ 'ਚ ਗਲਤ ਕਿਸਮ ਦਾ ਸਾਹਿਤ ਜਾਂ ਗਲਤ ਸੰਗਤ ਦਾ ਸ਼ਿਕਾਰ ਨਾ ਹੋਣਾ ਪਵੇ।